ਹੈਲੋ ਜੀ, welcome to my YouTube channel, ਜਿਸ ਦਾ ਨਾਮ Jot Fashion Boutique ਹੈ। ਔਰ ਅੱਜ ਮੈਂ ਤੁਹਾਨੂੰ ਸਿੰਪਲ ਸਲਵਾਰ ਸਟਿਚ ਕਰਨਾ ਦੱਸ ਰਹੀ ਹਾਂ। ਸਭ ਤੋਂ ਪਹਿਲਾਂ ਆਪਾਂ ਇਹਦੇ ਆਸਣ ਦੀ ਸਿਲਾਈ ਲਗਾ ਲਾਂਗੇ, ਸਿਲਾਈ ਨੂੰ ਪੱਕਾ ਕਰ ਲਾਂਗੇ। Then ਦੂਸਰੇ ਪੱਲੇ ਦਾ ਵੀ ਆਪਾਂ ਆਸਣ ਜੋੜ ਲਾਂਗੇ ਔਰ ਇਹਨੂੰ ਪੱਕਾ ਕਰ ਲਾਂਗੇ। Then ਕੁੰਦੇ ਆਪਸ ਵਿੱਚ ਆਪਾਂ ਜੋੜ ਲਾਂਗੇ। ਸਿਲਾਈ ਬਹੁਤ ਧਿਆਨ ਨਾਲ ਲਗਾਉਣੀ ਹੈ ਤਾਂ ਕਿ ਕੱਪੜਾ ਖਿੱਚਿਆ ਨਾ ਜਾ ਸਕੇ। ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਤੋਂ ਵੀ ਸਲਵਾਰ ਨੂੰ ਜੋੜ ਲਾਂਗੇ। ਚੈਨਲ ਨਾਲ ਬਣੇ ਰਹੋ। ਸਲਵਾਰ ਜੋੜਨ ਤੋਂ ਬਾਅਦ ਆਪਾਂ ਬੈਲਟ ਲੈ ਲਾਂਗੇ। ਬੈਲਟ ਨੂੰ ਨੇਫੇ ਵਾਲੀ ਸਾਈਡ ਮੋੜ ਕੇ ਸਿਲਾਈ ਲਗਾ ਲਾਂਗੇ। ਇਸੇ ਤਰ੍ਹਾਂ ਆਪਾਂ ਦੂਜੇ ਦੂਸਰੀ ਸਾਈਡ ਲੈ ਲਾਂਗੇ, ਦੂਸਰੀ ਸਾਈਡ ਤੋਂ ਵੀ ਇਹਨੂੰ ਜੋੜ ਦਾਂਗੇ। ਫਿਰ ਇਹਦੀ ਚਿੜੀ ਬਣਾ ਲਾਂਗੇ। Then ਨੇਫਾ ਮੋੜ ਲਾਂਗੇ। ਇਹ ਬਹੁਤ ਆਪਾਂ ਧਿਆਨ ਨਾਲ ਕੰਮ ਕਰਨਾ ਹੈ ਤਾਂ ਕਿ ਵਿੱਚ ਵਲ ਨਾ ਆਵੇ ਬਿਲਕੁਲ ਵੀ ਔਰ ਸਿਲਾਈ ਸਿੱਧੀ ਸਟ੍ਰੇਟ ਲੱਗੇ। ਤੁਸੀਂ ਹੱਥ ਕੱਪੜਾ ਸੈੱਟ ਕਰਦੇ ਜਾਣਾ ਹੈ ਔਰ ਸਿਲਾਈ ਲਗਾਉਂਦੇ ਜਾਣਾ ਹੈ। ਕੱਪੜਾ ਨਾਲ ਦੀ ਨਾਲ ਸੈੱਟ ਕਰ ਲੈਣਾ ਹੈ ਤਾਂ ਕਿ ਵਲ ਨਾ ਰਹੇ ਬਿਲਕੁਲ ਵੀ। ਸਿਲਾਈ ਨੂੰ ਪੱਕਾ ਕਰ ਲੈਣਾ ਹੈ। ਫਿਰ ਆਪਾਂ ਇਹਦਾ ਅੱਧ ਕਰ ਲੈਣਾ ਹੈ ਕਿਉਂਕਿ ਆਪਾਂ ਵਲ ਪਾਉਣੇ ਨੇ ਤਾਂ ਕਿ ਬੈਲਟ ਆਪਾਂ ਸੌਖੇ ਤਰੀਕੇ ਨਾਲ ਇਹਨੂੰ ਜੋੜ ਸਕੀਏ। ਹੁਣ ਆਪਾਂ ਸਲਵਾਰ ਲੈ ਕੇ ਉਹਦੇ ਵਲ ਪਾਉਣੇ ਸਟਾਰਟ ਕਰਾਂਗੇ। ਪਹਿਲਾਂ ਆਪਾਂ ਪਿਛਲਾ ਪੱਲੇ ਦੇ ਤੋਂ ਵਲ ਪਾਵਾਂਗੇ, ਜਿਹੜੇ ਦੋ ਪਿੱਛੇ ਵਲ ਪੈਂਦੇ ਹਨ।
ਇਹ ਤੁਸੀਂ ਇੱਕ ਇੱਕ ਇੰਚ ਦਾ, ਇੱਕ ਸਵਾ ਇੰਚ ਦਾ ਵੀ ਕੱਪੜਾ ਲੈ ਸਕਦੇ ਹੋ। ਵਲ ਦੇ ਵਲ ਵਲ ਦੇ ਨਾਲ ਵਲ ਜੋੜ ਕੇ ਆਹਮੋ ਸਾਹਮਣੇ ਸਿਲਾਈ ਲਗਾ ਦੇਣੀ ਹੈ। ਇਹ ਤੁਸੀਂ ਕੱਚੀ ਸਿਲਾਈ ਵੀ ਲਗਾ ਸਕਦੇ ਹੋ ਤੇ ਪੱਕੀ ਵੀ ਲਗਾ ਸਕਦੇ ਹੋ, ਕਿਉਂਕਿ ਬਾਅਦ 'ਚ ਤੇ ਬੈਲਟ ਆਪਾਂ ਜੋੜ ਦਾਂਗੇ। ਇਸ ਤੋਂ ਬਾਅਦ ਆਪਾਂ ਫਰੰਟ ਪੱਲਾ ਲੈ ਲੈਣਾ ਹੈ ਔਰ ਇਸ ਤੇ ਆਪਾਂ ਵਲ ਪਾਵਾਂਗੇ। ਸਲਵਾਰ ਦੇ ਵਲ ਹਮੇਸ਼ਾ ਆਹਮੋ ਸਾਹਮਣੇ ਪੈਂਦੇ ਹਨ ਔਰ ਇਹਦੇ ਆਪਾਂ ਅੱਠ ਇੰਚ ਤੱਕ ਵਲ ਪਾ ਸਕਦੇ ਹਾਂ ਤੇ ਬਾਕੀ ਤੁਸੀਂ ਦੇਖ ਲੈਣਾ ਹੈ, ਅਗਰ ਸਲਵਾਰ ਜ਼ਿਆਦਾ ਹੈਵੀ ਬਣ ਰਹੀ ਹੈ ਤਾਂ ਸਾਢੇ ਅੱਠ ਨੌ ਤੱਕ ਵੀ ਹੋ ਸਕਦੇ ਨੇ ਵਲ। ਇਹ ਤੁਸੀਂ ਆਪਣੇ ਅਕੋਰਡਿੰਗ ਦੇਖ ਲੈਣਾ ਹੈ। Then ਇਸ ਤੋਂ ਬਾਅਦ ਅਸੀਂ ਸਲਵਾਰ ਦੇ ਵਲ ਪਾਵਾਂਗੇ। ਕੱਪੜਾ ਸੈੱਟ ਕਰ ਲਵਾਂਗੇ। ਇਸ ਤੋਂ ਬਾਅਦ ਇੱਕ ਇੱਕ ਇੰਚ ਛੱਡ ਕੇ ਸੈਂਟਰ ਸਿਲਾਈ ਤੋਂ ਤੇ ਵਲ ਪਾਉਣੇ ਸਟਾਰਟ ਕਰਾਂਗੇ। ਵਲ ਤੁਸੀਂ ਕੱਚੇ ਸਿਲਾਈ ਨਾਲ ਪਾਉਣੇ ਹੈ, ਕਿਉਂਕਿ ਅਗਰ ਤੁਹਾਨੂੰ ਕੋਈ ਵਲ ਗਲਤ ਪੈ ਜਾਵੇ ਜਾਂ ਕੱਪੜਾ ਇੱਧਰ ਉੱਧਰ ਹੋ ਜਾਵੇ ਤਾਂ ਤੁਸੀਂ ਉਹਨੂੰ ਉਧੇੜ ਸਕੋ। ਹੁਣ ਵਲ ਦੇ ਉੱਪਰ ਵਲ ਰੱਖ ਕੇ ਸਿਲਾਈ ਲਗਾਉਣੀ ਹੈ। ਤੁਸੀਂ ਦੇਖ ਲੈਣਾ ਹੈ ਮੈਂ ਕਿੰਨੇ ਸੌਖੇ ਤਰੀਕੇ ਨਾਲ ਵਲ ਪਾ ਰਹੀ ਹਾਂ। I hope ਤੁਹਾਨੂੰ ਇਹ ਵੀਡੀਓ ਚੰਗੀ ਲੱਗੇ। ਕੱਪੜਾ ਨਾਲ ਦੀ ਨਾਲ ਸੈੱਟ ਕਰਦੇ ਜਾਣਾ ਹੈ ਤਾਂ ਕਿ ਵਲ ਬਿਲਕੁਲ ਸਫਾਈ ਦੇ ਨਾਲ ਪੈਣ। ਜ਼ਿਆਦਾ ਪਿੱਛੇ ਨੂੰ ਵਲ ਨਹੀਂ ਪਾਉਣੇ ਹਨ, ਨਾਲ ਦੀ ਨਾਲ ਵਲ ਪਾਈ ਜਾਣੇ ਨੇ।
ਤੁਸੀਂ ਦੇਖ ਸਕਦੇ ਹੋ ਮੈਂ ਕਿਸ ਤਰੀਕੇ ਨਾਲ ਵਲ ਪਾ ਰਹੀ ਹਾਂ। ਅਗਰ ਫਿਰ ਵੀ ਤੁਹਾਨੂੰ ਕੋਈ ਡਾਊਟ ਹੋਵੇ ਜਾਂ ਕੁਝ ਸਮਝ ਨਾ ਲੱਗੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਮੈਂ ਤੁਹਾਨੂੰ ਦੁਬਾਰਾ ਵੀਡੀਓ ਬਣਾ ਕੇ ਦੁਬਾਰਾ ਜ਼ਰੂਰ ਦੱਸਾਂਗੀ। ਕੱਪੜਾ ਤੁਸੀਂ ਨਾਲ ਦੀ ਨਾਲ ਸੈੱਟ ਕਰਦੇ ਜਾਣਾ ਹੈ। ਇੱਕ ਵਾਰ ਤੁਸੀਂ ਬੈਲਟ ਚੱਕ ਕੇ ਨਾਪ ਜ਼ਰੂਰ ਲੈਣਾ ਹੈ ਵੀ ਕਿਤੇ ਕੱਪੜਾ ਵੱਧ ਤਾਂ ਨਹੀਂ ਰਿਹਾ। ਸੈਂਟਰ ਦੇ ਨਾਲ ਸੈਂਟਰ ਮਿਲਾ ਕੇ ਤੁਸੀਂ ਦੇਖ ਲੈਣਾ ਹੈ। ਹੁਣ ਇਹਦੇ ਵਿੱਚ ਦੋ ਤਿੰਨ ਵਲ ਹੋਰ ਪੈਣਗੇ। ਲਾਸਟ ਤੇ ਤੁਸੀਂ ਦੋ ਢਾਈ ਇੰਚ ਕੱਪੜਾ ਛੱਡ ਸਕਦੇ ਹੋ, ਇਹਦੇ ਨਾਲ ਵਲ ਬਹੁਤ ਸੋਹਣੇ ਲੱਗਦੇ ਹਨ। ਹੁਣ ਇੱਕ ਵਲ ਹੋਰ ਪਾ ਦਾਂਗੇ। ਹੁਣ ਇੱਕ ਵਾਰ ਚੈੱਕ ਕਰ ਲਾਂਗੇ ਕਿ ਵਲ ਸਹੀ ਤਰੀਕੇ ਨਾਲ ਪਏ ਹਨ। ਇੰਚੀ ਟੇਪ ਨਾਲ ਮਿਣ ਕੇ ਤੁਹਾਨੂੰ ਦੱਸ ਦਿੰਨੇ ਆ, ਵਲ ਬਿਲਕੁਲ ਸਹੀ ਨੇ, ਅੱਠ ਇੰਚ ਤੱਕ ਨੇ। ਹੁਣ ਆਪਾਂ ਦੂਸਰੀ ਸਾਈਡ ਤੋਂ ਵੀ ਵਲ ਪਾਵਾਂਗੇ ਆਹਮਣੇ ਸਾਹਮਣੇ। ਠੀਕ ਆ ਜੀ, ਜਿੱਦਾਂ ਆਪਾਂ ਇਸ ਇੱਧਰ ਪਾਏ ਨੇ ਉਵੇਂ ਉੱਧਰ ਪਾਵਾਂਗੇ ਵਲ। ਇਹ ਤੁਹਾਨੂੰ ਆਪਾਂ ਪਾ ਕੇ ਦਿਖਾਉਂਦੇ ਆ। ਦੇਖੋ ਜੀ, ਮੈਂ ਦੂਸਰੀ ਸਾਈਡ ਤੋਂ ਵੀ ਵਲ ਪਾ ਲਏ ਨੇ। ਹੁਣ ਆਪਾਂ ਬੈਲਟ ਜੋੜਾਂਗੇ, ਸੈਂਟਰ ਨਾਲ ਸੈਂਟਰ ਮਿਲਾ ਕੇ ਆਪਾਂ ਬੈਲਟ ਜੋੜ ਲੈਣੀ ਹੈ।
I hope ਤੁਹਾਨੂੰ ਮੇਰੀ ਵੀਡੀਓ ਇਹ ਚੰਗੀ ਲੱਗੇ। ਜੇ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬੈਲਟ ਨੂੰ ਜੋੜ ਲੈਣਾ ਹੈ।
ਹੁਣ ਆਪਾਂ ਇਹ
ਦੇਖੋ ਕਿੰਨੀ ਸਫਾਈ ਨਾਲ ਬੈਲਟ ਜੁੜੀ ਹੈ।
ਵਲਾਂ ਦੇ ਉੱਪਰ ਇੱਕ ਸੀਣ ਲਗਾ ਛੇਵੇਂ ਪਾਸੇ।
ਹੁਣ ਇਹਦੇ ਉੱਪਰ ਆਪਾਂ ਦੱਬਵੀਂ ਸਿਲਾਈ ਲਗਾ ਦਾਂਗੇ, ਜਿਹਦੇ ਨਾਲ ਵਲ ਟਿਕਵੇਂ ਰਹਿੰਦੇ ਹਨ ਔਰ ਪੱਕੀ ਸਿਲਾਈ ਲੱਗ ਜਾਂਦੀ ਹੈ। ਔਰ ਇਹਦੇ 'ਚ ਜੋ ਆਪਾਂ ਕੱਚੀ ਸਿਲਾਈ ਲਗਾਈ ਸੀ, ਉਹ ਆਪਾਂ ਬਾਅਦ 'ਚ ਉਧੇੜ ਦਾਂਗੇ। ਹੁਣ ਆਪਾਂ ਤੁਹਾਨੂੰ ਸਿਲਾਈ ਲਗਾ ਕੇ ਦਿਖਾਵਾਂਗੇ। ਹੁਣ ਸਿਲਾਈ ਲਗਾਉਣ ਤੋਂ ਬਾਅਦ ਤੁਸੀਂ ਦੇਖਿਓ ਕਿੰਨੀ ਸਫਾਈ ਨਾਲ ਲੱਗੀ ਹੈ ਸਿਲਾਈ। ਔਰ ਇਸ ਤੋਂ ਬਾਅਦ ਨੈਕਸਟ ਵੀਡੀਓ ਮੈਂ ਬਣਾਉਂਗੀ ਇਹਦੇ ਪੌਂਚਿਆਂ ਦੀ।
ਵਲ ਪਾ ਕੇ ਸਲਵਾਰ ਆਪਣੀ ਤਿਆਰ ਹੋ ਚੁੱਕੀ ਹੈ ਤੇ ਨੈਕਸਟ ਵੀਡੀਓ 'ਚ ਆਪਾਂ ਇਹਨੂੰ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦਾ ਪੌਂਚਾ ਕਿੱਦਾਂ ਦਾ ਬਣਾਉਣਾ ਆਪਾਂ, ਤੇ ਚੈਨਲ ਨਾਲ ਬਣੇ ਰਹੋ ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਫਿਨਿਸ਼ਿੰਗ ਆਉਣੀ ਚਾਹੀਦੀ ਹੈ, ਇਹਦੇ ਨਾਲ ਵਧੀਆ ਲੱਗਦੀ ਹੈ ਸਲਵਾਰ। ਇਸ ਤੋਂ ਬਾਅਦ ਆਪਾਂ ਇਹਦੇ ਪੌਂਚਿਆਂ ਦੀ ਵੀਡੀਓ ਜ਼ਰੂਰ ਅਪਲੋਡ ਕਰਾਂਗੇ, ਤੁਸੀਂ ਦੇਖਿਓ।
ਓਕੇ ਜੀ।
Thank you ਜੀ।